ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਸੌ ਕਰੋੜ ਤੋਂ ਵੱਧ ਦੀ ਹੈਰੋਇਨ ਤੇ ਨਾਲ ਦੇ ਨਾਲ ਚਾਰ ਹੈਂਡ ਗ੍ਰਨੇਡ ਤੇ ਪਿਸਤੌਲ ਸਣੇ ਦੋ ਨੌਜਵਾਨ ਜਿਹੜੇ ਸੀ ਇਹਨਾਂ ਨੂੰ ਲੈ ਕੇ ਜਾ ਰਹੇ ਸੀਗੇ, ਉਹਨਾਂ ਦੀ ਗ੍ਰਿਫਤਾਰੀ ਤਾਂ ਨਹੀਂ ਹੋ ਪਾਈ, ਲੇਕਿਨ ਬਰਾਮਦਗੀ ਜਿਹੜੀ ਹੈ ਵੱਡੇ ਲੈਵਲ ਦੀ ਹੋਈ ਹੈ। ਫਿਲਹਾਲ ਦੱਸ ਦਿੰਦੇ ਆ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਦੀ ਗੱਲ ਆਪਾਂ ਅਗਰ ਕਹਿੰਦੇ ਆ ਤਾਂ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੋਵੇਗਾ, ਕਿਉਂਕਿ ਚਾਰ ਹੈਂਡ ਗ੍ਰਨੇਡ ਤੇ ਹੋਰ ਵੀ ਭਾਰੀ ਅਸਲਾ ਜਿਹੜਾ ਹੈ ਉਹ ਬਰਾਮਦ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਕਾਲੇ ਪੈਕਟਾਂ ਦੇ ਵਿੱਚ ਇਹ ਸਮਾਨ ਜਿਹੜਾ ਸੀ ਪੈਕ ਹੋ ਕੇ ਡਰੋਨ ਰਾਹੀਂ ਸੁੱਟਿਆ ਗਿਆ ਸੀਗਾ ਔਰ ਦੋ ਨੌਜਵਾਨ ਜੋ ਮੋਟਰਸਾਈਕਲ ਤੇ ਇਸ ਸਮਾਨ ਨੂੰ ਲੈ ਕੇ ਜਾ ਰਹੇ ਸੀਗੇ, ਉਹਨਾਂ ਨੂੰ ਲੋਕਾਂ ਵੱਲੋਂ ਜਦੋਂ ਰੋਕਿਆ ਗਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਸ ਰਾਹ ਤੇ ਚੱਲ ਰਹੇ ਸੀ ਉਸ ਰਾਹ ਉੱਤੇ ਸੜਕ ਜਿਹੜੀ ਸੀ ਉਹ ਬਣ ਰਹੀ ਸੀ, ਨਵੀਂ ਸੜਕ ਬਣ ਰਹੀ ਸੀ, ਤਾਂ ਲੋਕਾਂ ਨੇ ਉੱਥੋਂ ਜਾਣ ਤੋਂ ਇਹਨਾਂ ਨੌਜਵਾਨਾਂ ਨੂੰ ਰੋਕਿਆ ਔਰ ਡਰ ਦੇ ਕਰਕੇ ਇਹ ਨੌਜਵਾਨ ਮੋਟਰਸਾਈਕਲ ਉੱਥੇ ਹੀ ਛੱਡ ਕੇ ਉੱਥੋਂ ਫਰਾਰ ਹੋ ਗਏ। ਪਰ ਕਿਹਾ ਜਾ ਰਿਹਾ ਹੈ ਕਿ ਜਿਹੜਾ ਸਮਾਨ ਸੀਗਾ ਦੋ ਸੌ ਕਰੋੜ ਤੋਂ ਵੱਧ ਦੀ ਹੈਰੋਇਨ ਦੇ ਨਾਲ ਦੇ ਨਾਲ ਚਾਰ ਹੈਂਡ ਗ੍ਰਨੇਡ, ਇੱਕ ਪਿਸਤੌਲ ਤੇ ਜਿੰਦਾ ਕਾਰਤੂਸ ਉੱਥੇ ਹੀ ਛੱਡ ਕੇ ਉੱਥੋਂ ਫਰਾਰ ਹੋ ਗਏ। ਔਰ ਕਿਹਾ ਜਾ ਰਿਹਾ ਹੈ ਕਿ ਬੰਦ ਪੈਕਟ ਨੇ, ਕਾਲੇ ਰੰਗ ਦੇ ਪੈਕਟ ਪੈਕਟ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਪੈਕਟਾਂ ਦੇ ਵਿੱਚ ਜਿਹੜੀ ਸੀ ਹੈਰੋਇਨ ਤੇ ਨਾਲ ਦੇ ਨਾਲ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਉਸ ਨੂੰ ਨਾਕਾਮ ਜਿਹੜਾ ਹੈ ਉਹ ਕੀਤਾ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਹਲਕਾ ਰਾਜਾਸਾਂਸੀ ਦੇ ਪਿੰਡ ਓਠੀਆਂ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਡਰੱਗਜ਼ ਜਿਹੜੀ ਹੈ ਉਹ ਪਿੰਡ ਓਠੀਆਂ ਦੇ ਕੋਲ ਸੁੱਟੀ ਗਈ ਸੀ, ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਸੀ। ਔਰ ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਉੱਤੇ ਕੁਝ ਨੌਜਵਾਨ ਆਏ ਸੀ ਜੋ ਕਿ ਇਸ ਨੂੰ ਲੈ ਕੇ ਜਾ ਰਹੇ ਸੀਗੇ। ਤਾਂ ਜਿਸ ਰਾਹ ਤੋਂ ਇਹ ਜਾ ਰਹੇ ਸੀ ਉਸ ਵੇਲੇ ਨਵੀਂ ਸੜਕ ਦਾ ਜਿਹੜਾ ਸੀ ਕੰਮ ਚੱਲ ਰਿਹਾ ਸੀਗਾ ਔਰ ਇਸੇ ਦੌਰਾਨ ਉੱਥੇ ਲੋਕਾਂ ਨੇ ਤੇ ਕੁਝ ਜਿਹੜੇ ਸੜਕ ਨੂੰ ਬਣਾ ਰਹੇ ਸੀ ਉਹਨਾਂ ਕਰਮਚਾਰੀਆਂ ਵੱਲੋਂ ਨੌਜਵਾਨਾਂ ਨੂੰ ਸੜਕ ਉੱਤੇ ਜਾਣ ਤੋਂ ਰੋਕਿਆ ਔਰ ਉਸੇ ਡਰ ਦੇ ਮਾਹੌਲ ਤੋਂ ਇਹ ਨੌਜਵਾਨ ਮੋਟਰਸਾਈਕਲ ਉੱਥੇ ਹੀ ਛੱਡ ਕੇ ਫਰਾਰ ਹੋ ਗਏ। ਔਰ ਜਦੋਂ ਲੋਕਾਂ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਪੁਲਿਸ ਵੱਲੋਂ ਜਾਂਚ ਜਦੋਂ ਕੀਤੀ ਗਈ ਤਾਂ ਇਹ ਪੈਕਟ ਜਿਹੜੇ ਨੇ ਕਾਲੇ ਰੰਗ ਦੇ ਇਹ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਹੈ, ਹੈਂਡ ਗ੍ਰਨੇਡ ਹੈ ਔਰ ਕਈ ਹਥਿਆਰ ਵੀ ਬਰਾਮਦ ਹੋਏ ਨੇ। ਫਿਲਹਾਲ ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਜਿਹੜੇ ਦੋਸ਼ੀ ਫਰਾਰ ਹੋਏ ਨੇ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਫਿਲਹਾਲ ਲਗਾਤਾਰ ਇੱਕ ਤਸਵੀਰ ਜਿਹੜੀ ਹੈ ਉਹ ਵਾਇਰਲ ਵੀ ਹੋ ਰਹੀ ਹੈ ਔਰ ਇਹੀ ਤਸਵੀਰ ਉਹਨਾਂ ਜਿਸ ਦੇ ਵਿੱਚ ਇਹ ਕਾਲੇ ਪੈਕਟ ਨਜ਼ਰ ਆ ਰਹੇ ਨੇ ਔਰ ਇਸੀ ਪੈਕਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹੈਰੋਇਨ ਜਿਹੜੀ ਹੈ ਉਹ ਹੈ ਔਰ ਨਾਲ ਦੇ ਨਾਲ ਚਾਲੀ ਕਿਲੋ ਤੋਂ ਵੱਧ ਦੀ ਹੈਰੋਇਨ ਦੱਸੀ ਜਾ ਰਹੀ ਹੈ। ਚਾਲੀ ਕਿਲੋ ਤੋਂ ਵੱਧ ਦੀ ਹੈਰੋਇਨ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਇਹਨਾਂ ਪੈਕਟਾਂ ਦੇ ਵਿੱਚ। ਨਾਲ ਦੇ ਨਾਲ ਚਾਰ ਹੈਂਡ ਗ੍ਰਨੇਡ, ਇੱਕ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ।
ਫਿਲਹਾਲ ਡਰੱਗਸ ਤੇ ਹਥਿਆਰ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਲਿਆਏ ਗਏ ਨੇ ਔਰ ਇਸੀ ਕਾਰਵਾਈ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੋ ਸੌ ਕਰੋੜ ਤੋਂ ਵੱਧ ਦੀ ਕੀਮਤ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਜੋ ਹੈਰੋਇਨ ਬਰਾਮਦਗੀ ਹੋਈ ਹੈ। ਫਿਲਹਾਲ ਚਾਰ ਹੈਂਡ ਗ੍ਰੇਨੇਡ, ਇਹਨਾਂ ਦਾ ਇਸਤੇਮਾਲ ਕਿੱਥੇ ਕਰਨਾ ਸੀਗਾ, ਇਹ ਬਹੁਤ ਵੱਡਾ ਸਵਾਲ ਔਰ ਚੈਲੰਜ ਜਿਹੜਾ ਹੈ ਉਹ ਪੰਜਾਬ ਪੁਲਿਸ ਦੇ ਲਈ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਨੂੰ, ਕੋਰਟਸ ਕੰਪਲੈਕਸ ਨੂੰ ਜਿਹੜੀ ਹੈ ਬਾਬਤ ਧਮਕੀਆਂ ਮਿਲ ਰਹੀਆਂ ਨੇ ਬੰਬ ਨਾਲ ਉਡਾਉਣ ਦੀਆਂ। ਹਾਲਾਂਕਿ ਈਮੇਲ ਜ਼ਰੀਏ ਇਹ ਧਮਕੀਆਂ ਆਈਆਂ ਨੇ ਔਰ ਪੁਲਿਸ ਦੇ ਹੱਥ ਹਲੇ ਵੀ ਖਾਲੀ ਨੇ ਕਿ ਆਖਿਰਕਾਰ ਇਹ ਧਮਕੀ ਕਿਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਔਰ ਇਸੇ ਵਿਚਾਲੇ ਚਾਰ ਹੈਂਡ ਗ੍ਰੇਨੇਡ ਦਾ ਮਿਲਣਾ, ਪਿਸਤੌਲ ਦਾ ਮਿਲਣਾ ਔਰ ਭਾਰੀ ਅਸਲੇ ਦੇ ਨਾਲ ਨਾਲ ਹੈਰੋਇਨ ਦਾ ਮਿਲਣਾ ਬਹੁਤ ਵੱਡਾ ਚੈਲੰਜ ਕਹਿ ਸਕਦੇ ਆ ਪੰਜਾਬ ਪੁਲਿਸ ਦੇ ਲਈ, ਕਿਉਂਕਿ ਜੇਕਰ ਆਪਾਂ ਇਹ ਵੀ ਕਹਿੰਦੇ ਆ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਰਨ ਦੀ ਕੀਤੀ ਜਾ ਰਹੀ ਹੈ, ਹਾਲਾਂਕਿ ਨਾਕਾਮ ਹੋ ਗਈ ਹੈ, ਪਰ ਇਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਜ਼ਰੂਰ ਬਣਿਆ ਹੋਇਆ ਹੈ। ਫਿਲਹਾਲ ਦੱਸ ਦਿੰਦੇ ਆ ਕਿ ਪਾਕਿਸਤਾਨ ਤੋਂ ਜਿਹੜੇ ਤਸਕਰ ਨੇ ਉਹਨਾਂ ਵੱਲੋਂ ਡਰੋਨ ਰਾਹੀਂ ਵੱਡੀ ਤਾਦਾਦ ਦੇ ਵਿੱਚ ਹੈਰੋਇਨ ਜਿਹੜੀ ਸੀ ਉਹ ਭੇਜੀ ਹੈ। ਬੰਦ ਕਾਲੇ ਪੈਕਟਾਂ ਦੇ ਵਿੱਚ ਹੈਰੋਇਨ ਹੈ, ਕੀਮਤ ਜਿਹੜੀ ਹੈ ਦੋ ਸੌ ਕਰੋੜ ਤੋਂ ਵੱਧ ਦੀ ਦੱਸੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਪੈਕਟਾਂ ਦੇ ਵਿੱਚ ਚਾਰ ਹੈਂਡ ਗ੍ਰੇਨੇਡ ਵੀ ਬਰਾਮਦ ਹੋਏ ਨੇ, ਨਾਲ ਦੇ ਨਾਲ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਔਰ ਇਹ ਅਸਲਾ ਕਿੱਥੇ ਯੂਜ਼ ਹੋਣਾ ਸੀ, ਕਿਹਨਾਂ ਤੱਕ ਪਹੁੰਚਾਇਆ ਜਾਣਾ ਸੀ, ਬਹੁਤ ਵੱਡਾ ਸਵਾਲ ਹੈ। ਜਿਹੜੀ ਕਾਮ ਕਾਮ ਕਹਿ ਸਕਦੇ ਆ ਕਿ ਜਿਹੜੀ ਇਹਨਾਂ ਨੇ ਪੰਜਾਬ ਨੂੰ ਦਹਿਲਾਉਣ ਦੀ ਜਿਹੜੀ ਕੋਸ਼ਿਸ਼ ਕਰਨੀ ਸੀ ਉਸ ਨੂੰ ਨਾਕਾਮ ਤਾਂ ਕੀਤਾ ਗਿਆ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਅਸਲਾ ਜਿਹੜਾ ਹੈ ਉਹ ਪਾਕਿਸਤਾਨ ਤੋਂ, ਗੁਆਂਢੀ ਮੁਲਕ ਤੋਂ ਆ ਰਿਹਾ ਹੈ, ਉਸ ਦਾ ਕੀ ਮਨਸੂਬੇ ਨੇ, ਇਹ ਹੈਂਡ ਗ੍ਰੇਨੇਡ ਕਿੱਥੇ ਪਹੁੰਚਾਏ ਜਾਣੇ ਸੀ, ਕਿਸ ਲਈ ਇਸਤੇਮਾਲ ਹੋਣੇ ਸੀ, ਇਹ ਵੱਡੇ ਸਵਾਲ ਜਿਹੜੇ ਨੇ ਪੁਲਿਸ ਦੀ ਜਾਂਚ ਹੋਣ ਤੋਂ ਬਾਅਦ ਹੀ ਕਲੀਅਰ ਹੋਣਗੇ। ਇਸ ਵੇਲੇ ਦੀ ਵੱਡੀ ਖਬਰ ਹੈ amritsar ਦੇ ਹਲਕਾ Rajasansi ਦੇ ਪਿੰਡ ਓਠੀਆਂ ਤੋਂ, ਜਿੱਥੇ ਭਾਰੀ ਤਾਦਾਦ ਦੇ ਵਿੱਚ ਹੈਰੋਇਨ ਦੇ ਨਾਲ ਅਸਲਾ ਜਿਹੜਾ ਹੈ ਉਹ ਬਰਾਮਦ ਹੋਇਆ ਹੈ। ਹਾਲਾਂਕਿ ਜਿਹੜੇ ਇਹਨਾਂ ਨੂੰ ਲੈ ਕੇ ਜਾ ਰਹੇ ਸੀ ਕੋਈ ਪਾਕਿਸਤਾਨ ਤੋਂ ਭੇਜੇ ਗਏ ਸੀ ਔਰ ਜਿਨ੍ਹਾਂ ਨੇ ਜਿਨ੍ਹਾਂ ਵੱਲੋਂ ਇਹ ਪੈਕੇਟ ਲੈ ਕੇ ਜਾਇਆ ਜਾ ਰਿਹਾ ਸੀ ਉਹ ਮੌਕੇ ਤੋਂ ਫਰਾਰ ਹੋ ਗਏ ਨੇ, ਪਰ ਇਹ ਪੈਕੇਟਸ ਜਿਹੜੇ ਨੇ ਇਹਨਾਂ ਦੀ ਬਰਾਮਦਗੀ ਜਿਹੜੀ ਹੈ ਉਹ ਹੋ ਚੁੱਕੀ ਹੈ ਔਰ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ। amritsar ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਸੌ ਕਰੋੜ ਤੋਂ ਵੱਧ ਦੀ ਹੈਰੋਇਨ ਤੇ ਨਾਲ ਦੇ ਨਾਲ ਚਾਰ ਹੈਂਡ ਗ੍ਰੇਨੇਡ ਤੇ ਪਿਸਤੌਲ ਸਣੇ ਦੋ ਨੌਜਵਾਨ ਜਿਹੜੇ ਸੀ ਇਹਨਾਂ ਨੂੰ ਲੈ ਕੇ ਜਾ ਰਹੇ ਸੀਗੇ, ਉਹਨਾਂ ਦੀ ਗ੍ਰਿਫਤਾਰੀ ਤਾਂ ਨਹੀਂ ਹੋ ਪਾਈ, ਲੇਕਿਨ ਬਰਾਮਦਗੀ ਜਿਹੜੀ ਹੈ ਵੱਡੇ ਲੈਵਲ ਦੀ ਹੋਈ ਹੈ। ਫਿਲਹਾਲ ਦੱਸ ਦਿੰਦੇ ਆ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਦੀ ਗੱਲ ਆਪਾਂ ਅਗਰ ਕਹਿੰਦੇ ਆ ਤਾਂ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੋਵੇਗਾ, ਕਿਉਂਕਿ ਚਾਰ ਹੈਂਡ ਗ੍ਰੇਨੇਡ ਤੇ ਹੋਰ ਵੀ ਭਾਰੀ ਅਸਲਾ ਜਿਹੜਾ ਹੈ ਉਹ ਬਰਾਮਦ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਕਾਲੇ ਪੈਕਟਾਂ ਦੇ ਵਿੱਚ ਇਹ ਸਮਾਨ ਜਿਹੜਾ ਸੀ ਪੈਕ ਹੋ ਕੇ ਡਰੋਨ ਰਾਹੀਂ ਸੁੱਟਿਆ ਗਿਆ ਸੀਗਾ ਔਰ ਦੋ ਨੌਜਵਾਨ ਜੋ ਮੋਟਰਸਾਈਕਲ ਤੇ ਇਸ ਸਮਾਨ ਨੂੰ ਲੈ ਕੇ ਜਾ ਰਹੇ ਸੀਗੇ, ਉਹਨਾਂ ਨੂੰ ਲੋਕਾਂ ਵੱਲੋਂ ਜਦੋਂ ਰੋਕਿਆ ਗਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਸ ਰਾਹ ਤੇ ਚੱਲ ਰਹੇ ਸੀ ਉਸ ਰਾਹ ਉੱਤੇ ਸੜਕ ਜਿਹੜੀ ਸੀ ਉਹ ਬਣ ਰਹੀ ਸੀ, ਨਵੀਂ ਸੜਕ ਬਣ ਰਹੀ ਸੀ, ਤਾਂ ਲੋਕਾਂ ਨੇ ਉੱਥੋਂ ਜਾਣ ਤੋਂ ਇਹਨਾਂ ਨੌਜਵਾਨਾਂ ਨੂੰ ਰੋਕਿਆ ਔਰ ਡਰ ਦੇ ਕਰਕੇ ਇਹ ਨੌਜਵਾਨ ਮੋਟਰਸਾਈਕਲ ਉੱਥੇ ਹੀ ਛੱਡ ਕੇ ਉੱਥੋਂ ਫਰਾਰ ਹੋ ਗਏ। ਪਰ ਕਿਹਾ ਜਾ ਰਿਹਾ ਹੈ ਕਿ ਜਿਹੜਾ ਸਮਾਨ ਸੀਗਾ ਦੋ ਸੌ ਕਰੋੜ ਤੋਂ ਵੱਧ ਦੀ ਹੈਰੋਇਨ ਦੇ ਨਾਲ ਦੇ ਨਾਲ ਚਾਰ ਹੈਂਡ ਗ੍ਰੇਨੇਡ, ਇੱਕ ਪਿਸਤੌਲ ਤੇ ਜਿੰਦਾ ਕਾਰਤੂਸ ਉੱਥੇ ਹੀ ਛੱਡ ਕੇ ਉੱਥੋਂ ਫਰਾਰ ਹੋ ਗਏ। ਔਰ ਕਿਹਾ ਜਾ ਰਿਹਾ ਹੈ ਕਿ ਬੰਦ ਪੈਕਟ ਨੇ, ਕਾਲੇ ਰੰਗ ਦੇ ਪੈਕਟ ਪੈਕਟ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਪੈਕਟਾਂ ਦੇ ਵਿੱਚ ਜਿਹੜੀ ਸੀ ਹੈਰੋਇਨ ਦੇ ਨਾਲ ਦੇ ਨਾਲ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਉਸ ਨੂੰ ਨਾਕਾਮ ਜਿਹੜਾ ਹੈ ਉਹ ਕੀਤਾ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਹਲਕਾ ਰਾਜਾਸਾਂਸੀ ਦੇ ਪਿੰਡ ਓਠੀਆਂ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਡਰੱਗਜ਼ ਜਿਹੜੀ ਹੈ ਉਹ ਪਿੰਡ ਓਠੀਆਂ ਦੇ ਕੋਲ ਸੁੱਟੀ ਗਈ ਸੀ, ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਸੀ। ਔਰ ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਉੱਤੇ ਕੁਝ ਨੌਜਵਾਨ ਆਏ ਸੀ ਜੋ ਕਿ ਇਸ ਨੂੰ ਲੈ ਕੇ ਜਾ ਰਹੇ ਸੀਗੇ। ਤਾਂ ਜਿਸ ਰਾਹ ਤੋਂ ਇਹ ਜਾ ਰਹੇ ਸੀ ਉਸ ਵੇਲੇ ਨਵੀਂ ਸੜਕ ਦਾ ਜਿਹੜਾ ਸੀ ਕੰਮ ਚੱਲ ਰਿਹਾ ਸੀਗਾ ਔਰ ਇਸੇ ਦੌਰਾਨ ਉੱਥੇ ਲੋਕਾਂ ਨੇ ਤੇ ਕੁਝ ਜਿਹੜੇ ਸੜਕ ਨੂੰ ਬਣਾ ਰਹੇ ਸੀ ਉਹਨਾਂ ਕਰਮਚਾਰੀਆਂ ਵੱਲੋਂ ਨੌਜਵਾਨਾਂ ਨੂੰ ਸੜਕ ਉੱਤੇ ਜਾਣ ਤੋਂ ਰੋਕਿਆ ਔਰ ਉਸੇ ਡਰ ਦੇ ਮਾਹੌਲ ਤੋਂ ਇਹ ਨੌਜਵਾਨ ਮੋਟਰਸਾਈਕਲ ਉੱਥੇ ਹੀ ਛੱਡ ਕੇ ਫਰਾਰ ਹੋ ਗਏ। ਔਰ ਜਦੋਂ ਲੋਕਾਂ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਪੁਲਿਸ ਵੱਲੋਂ ਜਾਂਚ ਜਦੋਂ ਕੀਤੀ ਗਈ ਤਾਂ ਇਹ ਪੈਕਟ ਜਿਹੜੇ ਨੇ ਕਾਲੇ ਰੰਗ ਦੇ ਇਹ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਹੈ, ਹੈਂਡ ਗ੍ਰੇਨੇਡ ਹੈ ਔਰ ਕਈ ਹਥਿਆਰ ਵੀ ਬਰਾਮਦ ਹੋਏ ਨੇ। ਫਿਲਹਾਲ ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਜਿਹੜੇ ਦੋਸ਼ੀ ਫਰਾਰ ਹੋਏ ਨੇ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਫਿਲਹਾਲ ਲਗਾਤਾਰ ਇੱਕ ਤਸਵੀਰ ਜਿਹੜੀ ਹੈ ਉਹ ਵਾਇਰਲ ਵੀ ਹੋ ਰਹੀ ਹੈ ਔਰ ਇਹੀ ਤਸਵੀਰ ਉਹਨਾਂ ਜਿਸ ਦੇ ਵਿੱਚ ਇਹ ਕਾਲੇ ਪੈਕਟ ਨਜ਼ਰ ਆ ਰਹੇ ਨੇ ਔਰ ਇਸੀ ਪੈਕਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹੈਰੋਇਨ ਜਿਹੜੀ ਹੈ ਉਹ ਹੈ ਔਰ ਨਾਲ ਦੇ ਨਾਲ ਚਾਲੀ ਕਿਲੋ ਤੋਂ ਵੱਧ ਦੀ ਹੈਰੋਇਨ ਦੱਸੀ ਜਾ ਰਹੀ ਹੈ। ਚਾਲੀ ਕਿਲੋ ਤੋਂ ਵੱਧ ਦੀ ਹੈਰੋਇਨ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਇਹਨਾਂ ਪੈਕਟਾਂ ਦੇ ਵਿੱਚ। ਨਾਲ ਦੇ ਨਾਲ ਚਾਰ ਹੈਂਡ ਗ੍ਰੇਨੇਡ, ਇੱਕ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਫਿਲਹਾਲ ਡਰੱਗਸ ਤੇ ਹਥਿਆਰ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਲਿਆਏ ਗਏ ਨੇ ਔਰ ਇਸੀ ਕਾਰਵਾਈ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੋ ਸੌ ਕਰੋੜ ਤੋਂ ਵੱਧ ਦੀ ਕੀਮਤ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਜੋ ਹੈਰੋਇਨ ਬਰਾਮਦਗੀ ਹੋਈ ਹੈ। ਫਿਲਹਾਲ ਚਾਰ ਹੈਂਡ ਗ੍ਰੇਨੇਡ, ਇਹਨਾਂ ਦਾ ਇਸਤੇਮਾਲ ਕਿੱਥੇ ਕਰਨਾ ਸੀਗਾ, ਇਹ ਬਹੁਤ ਵੱਡਾ ਸਵਾਲ ਔਰ ਚੈਲੰਜ ਜਿਹੜਾ ਹੈ ਉਹ ਪੰਜਾਬ ਪੁਲਿਸ ਦੇ ਲਈ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਨੂੰ, ਕੋਰਟਸ ਕੰਪਲੈਕਸ ਨੂੰ ਜਿਹੜੀ ਹੈ ਬਾਬਤ ਧਮਕੀਆਂ ਮਿਲ ਰਹੀਆਂ ਨੇ ਬੰਬ ਨਾਲ ਉਡਾਉਣ ਦੀਆਂ। ਹਾਲਾਂਕਿ ਈਮੇਲ ਜ਼ਰੀਏ ਇਹ ਧਮਕੀਆਂ ਆਈਆਂ ਨੇ ਔਰ ਪੁਲਿਸ ਦੇ ਹੱਥ ਹਲੇ ਵੀ ਖਾਲੀ ਨੇ ਕਿ ਆਖਿਰਕਾਰ ਇਹ ਧਮਕੀ ਕਿਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਔਰ ਇਸੇ ਵਿਚਾਲੇ ਚਾਰ ਹੈਂਡ ਗ੍ਰੇਨੇਡ ਦਾ ਮਿਲਣਾ, ਪਿਸਤੌਲ ਦਾ ਮਿਲਣਾ ਔਰ ਭਾਰੀ ਅਸਲੇ ਦੇ ਨਾਲ ਨਾਲ ਹੈਰੋਇਨ ਦਾ ਮਿਲਣਾ ਬਹੁਤ ਵੱਡਾ ਚੈਲੰਜ ਕਹਿ ਸਕਦੇ ਆ ਪੰਜਾਬ ਪੁਲਿਸ ਦੇ ਲਈ, ਕਿਉਂਕਿ ਜੇਕਰ ਆਪਾਂ ਇਹ ਵੀ ਕਹਿੰਦੇ ਆ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਰਨ ਦੀ ਕੀਤੀ ਜਾ ਰਹੀ ਹੈ, ਹਾਲਾਂਕਿ ਨਾਕਾਮ ਹੋ ਗਈ ਹੈ, ਪਰ ਇਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਜ਼ਰੂਰ ਬਣਿਆ ਹੋਇਆ ਹੈ। ਫਿਲਹਾਲ ਦੱਸ ਦਿੰਦੇ ਆ ਕਿ ਪਾਕਿਸਤਾਨ ਤੋਂ ਜਿਹੜੇ ਤਸਕਰ ਨੇ ਉਹਨਾਂ ਵੱਲੋਂ ਡਰੋਨ ਰਾਹੀਂ ਵੱਡੀ ਤਾਦਾਦ ਦੇ ਵਿੱਚ ਹੈਰੋਇਨ ਜਿਹੜੀ ਸੀ ਉਹ ਭੇਜੀ ਹੈ। ਬੰਦ ਕਾਲੇ ਪੈਕਟਾਂ ਦੇ ਵਿੱਚ ਹੈਰੋਇਨ ਹੈ, ਕੀਮਤ ਜਿਹੜੀ ਹੈ ਦੋ ਸੌ ਕਰੋੜ ਤੋਂ ਵੱਧ ਦੀ ਦੱਸੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇਹਨਾਂ ਪੈਕਟਾਂ ਦੇ ਵਿੱਚ ਚਾਰ ਹੈਂਡ ਗ੍ਰੇਨੇਡ ਵੀ ਬਰਾਮਦ ਹੋਏ ਨੇ, ਨਾਲ ਦੇ ਨਾਲ ਪਿਸਤੌਲ ਤੇ ਕੁਝ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਔਰ ਇਹ ਅਸਲਾ ਕਿੱਥੇ ਯੂਜ਼ ਹੋਣਾ ਸੀ, ਕਿਹਨਾਂ ਤੱਕ ਪਹੁੰਚਾਇਆ ਜਾਣਾ ਸੀ, ਬਹੁਤ ਵੱਡਾ ਸਵਾਲ ਹੈ। ਜਿਹੜੀ ਕਾਮ ਕਾਮ ਕਹਿ ਸਕਦੇ ਆ ਕਿ ਜਿਹੜੀ ਇਹਨਾਂ ਨੇ ਪੰਜਾਬ ਨੂੰ ਦਹਿਲਾਉਣ ਦੀ ਜਿਹੜੀ ਕੋਸ਼ਿਸ਼ ਕਰਨੀ ਸੀ ਉਸ ਨੂੰ ਨਾਕਾਮ ਤਾਂ ਕੀਤਾ ਗਿਆ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਅਸਲਾ ਜਿਹੜਾ ਹੈ ਉਹ ਪਾਕਿਸਤਾਨ ਤੋਂ, ਗੁਆਂਢੀ ਮੁਲਕ ਤੋਂ ਆ ਰਿਹਾ ਹੈ, ਉਸ ਦਾ ਕੀ ਮਨਸੂਬੇ ਨੇ, ਇਹ ਹੈਂਡ ਗ੍ਰੇਨੇਡ ਕਿੱਥੇ ਪਹੁੰਚਾਏ ਜਾਣੇ ਸੀ, ਕਿਸ ਲਈ ਇਸਤੇਮਾਲ ਹੋਣੇ ਸੀ, ਇਹ ਵੱਡੇ ਸਵਾਲ ਜਿਹੜੇ ਨੇ ਪੁਲਿਸ ਦੀ ਜਾਂਚ ਹੋਣ ਤੋਂ ਬਾਅਦ ਹੀ ਕਲੀਅਰ ਹੋਣਗੇ। ਇਸ ਵੇਲੇ ਦੀ ਵੱਡੀ ਖਬਰ ਹੈ amritsar ਦੇ ਹਲਕਾ Rajasansi ਦੇ ਪਿੰਡ ਓਠੀਆਂ ਤੋਂ, ਜਿੱਥੇ ਭਾਰੀ ਤਦਾਦ ਦੇ ਵਿੱਚ ਹੈਰੋਇਨ ਦੇ ਨਾਲ ਅਸਲਾ ਜਿਹੜਾ ਹੈ ਉਹ ਬਰਾਮਦ ਹੋਇਆ ਹੈ। ਹਾਲਾਂਕਿ ਜਿਹੜੇ ਇਹਨਾਂ ਨੂੰ ਲੈ ਕੇ ਜਾ ਰਹੇ ਸੀ ਕੋਈ ਪਾਕਿਸਤਾਨ ਤੋਂ ਭੇਜੇ ਗਏ ਸੀ ਔਰ ਜਿਨ੍ਹਾਂ ਨੇ ਜਿਨ੍ਹਾਂ ਵੱਲੋਂ ਇਹ ਪੈਕਟ ਲੈ ਕੇ ਜਾਇਆ ਜਾ ਰਿਹਾ ਸੀ ਉਹ ਮੌਕੇ ਤੋਂ ਫਰਾਰ ਹੋ ਗਏ ਨੇ, ਪਰ ਇਹ ਪੈਕਟਸ ਜਿਹੜੇ ਨੇ ਇਹਨਾਂ ਦੀ ਬਰਾਮਦਗੀ ਜਿਹੜੀ ਹੈ ਉਹ ਹੋ ਚੁੱਕੀ ਹੈ ਔਰ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, amritsar ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਸੌ ਕਰੋੜ ਤੋਂ ਵੱਧ ਦੀ ਹੈਰੋਇਨ ਤੇ ਨਾਲ ਦੇ ਨਾਲ ਚਾਰ ਹੈਂਡ ਗ੍ਰੇਨੇਡ ਤੇ ਪਿਸਤੌਲ ਸਣੇ ਦੋ ਨੌਜਵਾਨ ਜਿਹੜੇ ਸੀ ਇਹਨਾਂ ਨੂੰ ਲੈ ਕੇ ਜਾ ਰਹੇ ਸੀਗੇ, ਉਹਨਾਂ ਦੀ ਗ੍ਰਿਫਤਾਰੀ ਤਾਂ ਨਹੀਂ ਹੋ ਪਾਈ, ਲੇਕਿਨ ਬਰਾਮਦਗੀ ਜਿਹੜੀ ਹੈ ਵੱਡੇ ਲੈਵਲ ਦੀ ਹੋਈ ਹੈ। ਫਿਲਹਾਲ ਦੱਸ ਦਿੰਦੇ ਆ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਦੀ ਗੱਲ ਆਪਾਂ ਅਗਰ ਕਹਿੰਦੇ ਆ ਤਾਂ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੋਵੇਗਾ, ਕਿਉਂਕਿ ਚਾਰ ਹੈਂਡ ਗ੍ਰੇਨੇਡ ਤੇ ਹੋਰ ਵੀ ਭਾਰੀ ਅਸਲਾ ਜਿਹੜਾ ਹੈ ਉਹ ਬਰਾਮਦ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਕਾਲੇ ਪੈਕਟਾਂ ਦੇ ਵਿੱਚ ਇਹ ਸਮਾਨ ਜਿਹੜਾ ਸੀ ਪੈਕ ਹੋ ਕੇ ਡਰੋਨ ਰਾਹੀਂ ਸੁੱਟਿਆ ਗਿਆ ਸੀਗਾ ਔਰ ਦੋ ਨੌਜਵਾਨ ਜੋ ਮੋਟਰਸਾਈਕਲ ਤੇ ਇਸ ਸਮਾਨ ਨੂੰ ਲੈ ਕੇ ਜਾ ਰਹੇ ਸੀਗੇ, ਉਹਨਾਂ ਨੂੰ ਲੋਕਾਂ ਵੱਲੋਂ ਜਦੋਂ ਰੋਕਿਆ ਗਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਸ ਰਾਹ ਤੇ ਚੱਲ ਰਹੇ ਸੀ ਉਸ ਰਾਹ ਉੱਤੇ ਸੜਕ ਜਿਹੜੀ ਸੀ ਉਹ ਬਣ ਰਹੀ ਸੀ, ਨਵੀਂ ਸੜਕ ਬਣ ਰਹੀ ਸੀ, ਤਾਂ ਲੋਕਾਂ ਨੇ ਉੱਥੋਂ ਜਾਣ ਤੋਂ ਇਹਨਾਂ ਨੌਜਵਾਨਾਂ ਨੂੰ ਰੋਕਿਆ ਔਰ ਡਰ ਦੇ ਕਰਕੇ ਇਹ ਨੌਜਵਾਨ ਮੋਟਰਸਾਈਕਲ ਉੱਥੇ ਹੀ ਛੱਡ ਕੇ ਉੱਥੋਂ ਫਰਾਰ ਹੋ ਗਏ। ਪਰ ਕਿਹਾ ਜਾ ਰਿਹਾ ਹੈ ਕਿ ਜਿਹੜਾ ਸਮਾਨ ਸੀਗਾ ਦੋ ਸੌ ਕਰੋੜ ਤੋਂ ਵੱਧ ਦੀ ਹੈਰੋਇਨ ਦੇ ਨਾਲ ਦੇ ਨਾਲ ਚਾਰ ਹੈਂਡ ਗ੍ਰਨੇਡ, ਇੱਕ ਪਿਸਤੌਲ ਤੇ ਜਿੰਦਾ ਕਾਰਤੂਸ ਉੱਥੇ ਹੀ ਛੱਡ ਕੇ ਉੱਥੋਂ ਫਰਾਰ ਹੋ ਗਏ। ਔਰ ਕਿਹਾ ਜਾ ਰਿਹਾ ਹੈ ਕਿ ਬੰਦ ਪੈਕਟ ਨੇ, ਕਾਲੇ ਰੰਗ ਦੇ ਪੈਕਟ ਪੈਕਟ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਪੈਕਟਾਂ ਦੇ ਵਿੱਚ ਜਿਹੜੀ ਸੀ ਹੈਰੋਇਨ ਤੇ ਨਾਲ ਦੇ ਨਾਲ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਉਸ ਨੂੰ ਨਾਕਾਮ ਜਿਹੜਾ।